Tarn taran ਵਿੱਚ ਵੱਡੀ ਘਟਨਾ, ਗੈਸ ਸਿਲੰਡਰ ਵੇਚਣ ਵਾਲੇ ਵਿਅਕਤੀ ਉੱਤੇ ਕੀਤਾ ਹ/ਮ/ਲਾ। Tarn taran ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ paramjit Singh ਜੋ ਕਿ ਰਸੂਲਪੁਰ ਪਿੰਡ ਦਾ ਰਹਿਣ ਵਾਲਾ ਸੀ, ਉਸ ਉੱਤੇ ਹ/ਮ/ਲਾ ਕਰ ਦਿੱਤਾ ਗਿਆ ਹੈ ਲੁਟੇਰਿਆਂ ਵੱਲੋਂ। ਉੱਥੇ ਹੀ ਹਮਲਾਵਰਾਂ ਨੇ ਵਿਅਕਤੀ ਨੂੰ ਗੋਲੀ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਪੂਰੇ ਇਲਾਕੇ ਵਿੱਚ ਦਹਿਸ਼ਤ ਫੈਲ ਗਈ। ਪੁਲਿਸ ਮਾਮਲੇ ਦੀ ਕਰ ਰਹੀ ਹੈ ਜਾਂਚ। ਜਿੱਥੇ ਕਿ ਪਰਿਵਾਰਕ ਮੈਂਬਰਾਂ ਵੱਲੋਂ ਇਹ ਮਾਮਲਾ ਲੁੱਟ ਖੋਹ ਦਾ ਦੱਸਿਆ ਜਾ ਰਿਹਾ ਹੈ ਅਤੇ ਦੱਸਿਆ ਕਿ ਇਹਨਾਂ ਦੇ ਕੋਲੋਂ ਪੈਸੇ ਵੀ ਜੋ ਸਿਲੰਡਰ ਵੇਚ ਕੇ ਲਏ ਸਨ, ਉਹ ਜਿਹੜੇ ਖੋਹ ਲਏ ਗਏ ਹਨ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਅਤੇ ਪਰਿਵਾਰਕ ਮੈਂਬਰਾਂ ਦਾ ਕੀ ਹੈ ਕਹਿਣਾ।
ਕੀ ਨਾਂ ਵੀਰ ਜੀ ਆਪਣਾ ਜੀ?
ਮੇਰਾ ਨਾਮ ਪ੍ਰਤਾਪ ਸਿੰਘ।
ਤੇ ਜਿਹਦੇ ਵੀਰ ਨੂੰ ਗੋਲੀ ਵੱਜੀ ਉਹਦਾ ਨਾਂ ਕੀ ਸੀ?
ਉਹਦਾ ਨਾਮ paramjit Singh।
ਕਾਹਦਾ ਕੰਮ ਕਰਦਾ?
ਉਹ ਸਿਲੰਡਰਾਂ ਦਾ ਕੰਮ ਕਰਦਾ ਹੈ ਜੀ।
ਕੀ ਗੱਲਬਾਤ ਕੀ ਹੋਈ ਸਾਰੀ ਅੱਜ?
ਵੀਡੀਓ ਸਿਲੰਡਰ ਲਾ ਕੇ ਇੱਧਰ ਘਾਟਾਂ ਥਾਣੀ ਆ ਰਿਹਾ ਸੀ ਤੇ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਤੇ ਪੇਮੈਂਟ ਖੋਹ ਲਈਆਂ ਸਾਰੀਆਂ ਤੇ ਫੋਨ ਵੀ ਲੈ ਗਏ ਉਹਦਾ। ਵੀਰ ਨੇ ਮੁਕਾਬਲਾ ਕੀਤਾ ਪਰ ਨਹੀਂ, ਉਹਨਾਂ ਦੇ ਜਦੋਂ ਗੋਲੀਆਂ ਵੱਜੀਆਂ ਫਿਰ ਬੇਵੱਸ ਹੋ ਗਿਆ। ਫਿਰ ਉਹਨੇ ਗੱਡੀ ਭਜਾਈ ਅਤੇ ਪਹਿਲਾਂ ਥਾਣੇ ਗਿਆ ਵਾ, ਥਾਣੇ ਰਿਪੋਰਟ ਕਰਾ ਕੇ ਫਿਰ ਸਿਵਲ ਹਸਪੀਟਲ ਚਲਾ ਗਿਆ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਸਦਰ ਥਾਣਾ।
ਥਾਣਾ ਸਦਰ ਪੈਂਦਾ।
ਹਾਂਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਸਿਵਲ ਹਸਪੀਟਲ ਚਲੇ ਗਿਆ ਜੀ ਤੇ ਫਿਰ ਉੱਥੇ ਟ੍ਰੀਟਮੈਂਟ ਚੱਲਿਆ ਜੋ ਵੀ, ਫਿਰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ ਇਹਨਾਂ ਨੂੰ। ਹਾਂਜੀ।
ਹੁਣ ਕੀ ਮੰਗ ਕਰਦੇ ਜਿਸ ਤਰ੍ਹਾਂ ਪਰਿਵਾਰ ਦੇ ਹਾਲਾਤ ਜਿੱਦਾਂ ਤੇ ਵੀ ਬਹੁਤ ਮਾਤੜ ਬੰਦੇ ਆ, ਕਿੱਦਾਂ?
ਬਹੁਤ ਗਰੀਬ ਬੰਦੇ ਆ, ਪੇਮੈਂਟਾਂ ਵੀ ਖੋਹ ਲਈਆਂ। ਵੇਖੋ 70 ਸਿਲੰਡਰ ਹੀ, ਇਹ 17 ਸਿਲੰਡਰਾਂ ਦੀਆਂ ਪੇਮੈਂਟਾਂ ਸੀ ਤੇ ਹੁਣ ਬਾਏ ਜਿਹੜੇ ਜਿੱਥੇ ਵੀ ਕੰਮ ਕਰਦੇ ਆ ਏਜੰਸੀ ਵਾਲਾ, ਉਹਨਾਂ ਪੈਸੇ ਤੇ ਮੰਗਣੇ ਇਹਨਾਂ ਕੋਲੋਂ, ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਇਹੋ ਜਿਹੇ ਹਾਲਾਤਾਂ ਤੋਂ ਇਹ ਗੁਜ਼ਰ ਰਹੇ ਆ, ਗਰੀਬ ਬੰਦੇ ਆ। ਦੋ ਪਰਿਵਾਰ ਪਾਲ ਲਿਆ ਵੀਰ, ਇੱਕ ਵੀਰ ਦੀ ਇਹਦੇ ਬ੍ਰਦਰ ਦੀ ਡੈਥ ਹੋ ਚੁੱਕੀ ਹੈ।
ਪਹਿਲਾਂ ਡੈਥ ਹੋ ਗਈ।
ਹਾਂਜੀ, ਤੇ ਇਸ ਲਈ ਇਨਸਾਫ ਦਿਵਾਓ।
ਕੀ ਨਾਂ ਤੁਹਾਡਾ?
ਨਾ ਗਿਆਨ ਕੌਰ।
ਥੋੜ੍ਹਾ ਉੱਚੀ ਬੋਲਿਓ, ਕਿਹੜਾ ਪਿੰਡ ਜੇ?
ਰਸੂਲਪੁਰ।
ਤੇ ਕੀ ਗੱਲ ਤੁਹਾਡੇ ਬੇਟੇ ਨੂੰ ਕੀ ਗੱਲ ਹੋਈ ਹੈ?
ਸਿਲੰਡਰਾਂ ਤੇ ਜਾਂਦੇ ਸੀ, ਗੱਡੀ ਚਲਾਉਂਦਾ ਸਿਲੰਡਰਾਂ ਵਾਲੀ ਸੂਤਾਂ ਸਾਹਿਬਾਂ ਦੀ ਏਜੰਸੀ 'ਚ।
ਹਾਂਜੀ।
ਤੇ ਸਿਲੰਡਰ ਲਾ ਕੇ ਆਇਆ ਤੇ ਪੇਮੈਂਟਾਂ ਕੋਲ ਸੀ ਤੇ ਫੋਨ ਵੀ ਤੇ ਖੋਹ ਕੇ ਲੈ ਗਏ।
ਜੀ ਇੱਧਰ ਕੈਮਰੇ ਵੱਲ। ਹਾਂਜੀ।
ਉਹਨਾਂ ਨਾਲ ਘੁਲਦਾ ਰਿਹਾ ਆ, ਪਰ ਉਹ ਆਖਰੀ ਖੜਕੇ ਤੋਂ ਉਹਨਾਂ ਗੋਲੀ ਵੀ ਮਾਰ ਦਿੱਤੀ ਆ।
ਕੀ ਨਾਂ ਵੀਰ ਦਾ ਨਾਂ ਕੀ?
paramjit।
ਉਮਰ?
ਉਮਰ ਹੋਣੀ ਤੀ 40 ਸਾਲ ਦੀ ਹੋਣੀ ਉਮਰ।
ਇਹ ਕਿੱਥੋਂ ਸਿਲੰਡਰ ਲੈ ਕੇ ਜਾਂਦੇ ਰੋਜ਼?
ਅਵੇ ਬੱਚੇ ਉਹ ਜੀ ਸਿਲੰਡਰ ਸੂਦ ਸਾਹਿਬ ਦੀ ਏਜੰਸੀ ਨਹੀਂ ਆ ਬਾਈਪਾਸ ਗੋਇੰਦਵਾਲ, ਉੱਥੋਂ ਸਿਲੰਡਰਾਂ ਦੀ ਗੱਡੀ ਸਵੇਰੇ ਭਰਦੇ ਆ ਤੇ ਫਿਰ ਸਪਲਾਈ ਕਰਦੇ।
ਹਾਂਜੀ।
ਜੇ ਤੁਹਾਂ ਮੰਗਿਆ ਤੁਹਾਨੂੰ, ਜੇ ਜਿੰਨੇ ਵੀ ਮੰਗਿਆ ਉਹਦੇ ਘਰ ਪਹੁੰਚਾਉਣਾ ਵਾ।
ਜੀ ਜੀ ਜੀ।
ਦੁਗਲਵਾਲਾ, ਬੰਗਾਲੀਪੁਰ, ਕਲੇਰਾ, ਇੱਧਰ ਕਿਹੜੇ ਇੱਧਰ ਪਿੰਡਾਂ ਵੱਲ ਸਾਰੇ ਅੱਗੇ ਪਿੱਛੇ ਤੇ ਜਿੱਥੋਂ ਦੇ ਕਨੈਕਸ਼ਨ ਆ ਨਾ, ਉੱਥੇ ਉੱਥੇ ਜਾਂਦੇ ਲੈ ਕੇ।
ਹਾਂਜੀ ਹਾਂਜੀ।
ਕਿੰਨੇ ਕੁ ਵਜੇ ਨਾਲ ਗੋਲੀ ਵੱਜੀ ਹੈ?
ਇਹ ਜੀ ਸਾਨੂੰ ਨਹੀਂ ਹੁਣ ਪਤਾ 4 ਦਾ ਜਾਂ 5 ਦਾ, ਇੱਥੇ 4 ਕੁ ਵਜੇ ਹੋਣੀ।
ਕੋਈ ਪੈਸੇ ਕੋਈ?
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਪਤਾ ਲੱਗਾ ਸਾਡੇ ਪਿੰਡ ਦਾ ਮੁੰਡਾ ਛੋਟਾ ਜਿਹਾ ਥਾਣੇ ਦੇ ਵਿੱਚ ਉਹ ਸਫਾਈ ਸਫੂਈ ਕਰਦਾ, ਬੜੇ ਉਹ ਵੀ ਗਰੀਬ ਹੈ ਤੇ ਉਹ ਸਫਾਈ ਸਫੂਈ ਕਰਦਾ, ਉਹ ਜਿਹੜਾ ਮੰਨੀ ਆ।
ਹਾਂਜੀ ਹਾਂਜੀ।
ਉਹਨੇ ਕਿਤੇ ਸਾਡਾ ਉਹ ਨੁੱਕਰ ਤੇ ਘਰ ਆ ਤੇ ਉਹ ਨੰਬਰ ਨੰਬਰ ਲੱਭਾ, ਫੋਨ ਫਾਨ ਤੋਂ ਲੈ ਕੇ ਖੋ ਕੇ। ਜਦੋਂ ਨੰਬਰ ਉਹਨਾਂ ਕਿਸੇ ਮੁੰਡੇ ਦਾ ਵੇਖਿਆ ਤੇ ਉਹਨੇ ਆਖਿਆ ਪਰਮਜੀਤ ਜਿਹੜਾ ਉਹਨੂੰ ਗੋਲੀ ਵੱਜ ਗਈ ਆ ਤੇ ਇਹਨੇ ਹਿੰਮਤ ਨਹੀਂ ਆ ਰਹੀ, ਇਹ ਗੱਡੀ ਚਲਾ ਕੇ ਤੇ ਥਾਣੇ ਚਲੇ ਗਿਆ।
ਹਾਂਜੀ। ਤੇ ਵੀਰ ਜੀ, ਪੈਸੇ ਵੀ ਖੋਏ ਗਏ ਕੋਈ?
ਪੈਸੇ ਵੀ ਖੋਏ।
ਕਿੰਨੇ ਕੁ ਪੈਸੇ ਲੱਗਦਾ ਕੋਈ?
ਪੈਸੇ ਜੀ ਸਿਲੰਡਰਾਂ ਦੇ ਪਤਾ ਨਹੀਂ, ਨਹੀਂ ਨਹੀਂ, 8000 ਨਹੀਂ, ਅਵਲ ਤੇ ਜ਼ਿਆਦਾ ਹੀ ਹੋਣਾ ਵਾ।
ਸਟਾਪ ਕਰੋ, ਸਟਾਪ, ਇੱਕ ਮਿੰਟ।
ਇਹ ਫੋਨ ਵੀ ਪੁੱਤ ਜੀ ਲੈ ਗਏ ਖੋ ਕੇ ਤੇ ਪੈਸੇ ਵੀ ਲੈ ਗਏ ਖੋ ਕੇ। ਅਸੀਂ ਬੜੇ ਪੈਸੇ ਘੱਟ ਤੋਂ ਘੱਟ ਬਈ 70 ਸਿਲੰਡਰ ਲਾ ਲਓ ਤੇ ਰੋਜ਼ ਦਾ ਉਹਨਾਂ ਦਾ ਲਾ ਲਓ 900 ਰੁਪਈਆ ਲਾ ਲਓ, ਬਾਕੀ ਲਾ ਲਓ ਵੀ ਕਿੰਨੇ ਪੈਸੇ ਸੀ।
ਕਿੰਨੇ ਕੁ ਬੀਜੀ ਪੈਸੇ ਸੀ?
60-70 ਹਜ਼ਾਰ ਰੁਪਇਆ ਕੋਲ ਹੈਗਾ ਸੀ ਵੀਰ ਕੋਲ?
60 ਸੱਤ, ਹਾਂਜੀ ਹਾਂਜੀ, ਇੰਨਾ ਕਹੇਗਾ ਸੀ।
ਰੋਜ਼ ਇਦਾਂ ਹੀ ਹੁੰਦਾ ਸੀ, ਕੰਮ ਕਰ ਜਾਂਦੇ ਰੋਜ਼ ਹੀ?
ਰੋਜ਼ ਦਾ ਹੀ ਹੁੰਦਾ ਸੀ, ਕਿਸੇ ਵੇਲੇ ਦੋ ਦਿਨਾਂ ਦੀਆਂ ਪੇਮੈਂਟਾਂ ਦੇ ਦੇ। ਕੱਲ ਨਹੀਂ ਹਿਸਾਬ ਜਮ੍ਹਾਂ ਕਰਾ ਕੇ ਤੇ ਅੱਜ ਅਜੇ ਕਰਾਉਣਾ ਹਿਸਾਬ, ਤੇ ਕਾਵਾਂ ਚਿੜੀਆਂ ਨੂੰ ਰੋਟੀ ਪਾਉਂਦਾ ਹੁੰਦਾ ਸੀ ਤੇ ਉਹ ਰੋਟੀ ਸਵੇਰੇ ਲੈ ਕੇ ਤੇ ਘਰਾਟੀ ਪਾਉਣ ਗਿਆ ਸੀ।
ਤੇ ਪਤਾ ਲੱਗਾ ਹੁਣ ਵੀਰ ਦੇ ਜੇ ਗੋਲੀ ਲੱਗੀ ਨੂੰ ਕਿੱਥੇ ਖੜਿਆ ਤੁਸੀਂ?
ਹੁਣ ਇਹ ਸਰਕਾਰੀ ਹਸਪਤਾਲ ਵਾਲੇ ਐਡਮਿਟ ਨਹੀਂ ਕੀਤਾ, ਉਹ ਆਂਦੇ ਹੈ ਨਹੀਂ ਗੇ ਸਾਡੇ, ਅੰਮ੍ਰਿਤਸਰ ਪ੍ਰਾਈਵੇਟ ਹਸਪਤਾਲ ਭੇਜਿਓ, ਅੱਜ ਛੁੱਟੀ ਆ, ਕੋਈ ਡਾਕਟਰ ਨਹੀਂ ਮਿਲਿਆ।
ਅੰਮ੍ਰਿਤਸਰ ਭੇਜਤਾ? ਤੇ ਜਦੋਂ ਵੀਰ ਘਰ ਆਇਆ, ਉਹਨੇ ਦੱਸਿਆ ਵੀ ਕਿੰਨੇ ਬੰਦੇ ਸੀ ਜਿਹਨੇ ਮੇਰੇ ਕੋਲ ਪੈਸੇ ਖੋਏ?
ਦੋ ਜਣੇ ਸੀ, ਕਿਉਂ ਲੜੇ ਦੋ ਸੀ ਨਾ, ਤਿੰਨ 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 ਜਾਣੇ ਮੋਟਰਸਾਈਕਲ ਤੇ ਹੀ, ਤੇ ਉਹ ਇਹਦੇ ਪੈਂਦੇ ਸੀ ਤੇ ਇਹ ਥੋੜਾ ਜਿਹਾ ਉਹਨਾਂ ਨਾਲ ਘੁਲਿਆ ਵਾ।
ਤਿੰਨ ਜਾਣੇ ਕਾਹਤੇ ਸੀ ਉਹ? ਹੂੰ।
ਜਦੋਂ ਘੁਲਿਆ ਵਾ ਤੇ ਉਹਨਾਂ ਨੇ ਜਦੋਂ ਫੁੱਲ ਫਾਲ ਕੇ ਤੇ ਬਟੂਆ ਬਟੂਆ ਲੈ ਗਏ ਖਿਲਾਰ ਕੇ ਤੇ ਜਾਂਦੇ ਜਾਂਦੇ ਗੋਲੀ ਮਾਰ ਗਏ।
ਤੇ ਪਰਿਵਾਰ ਚ ਕੌਣ ਕੌਣ ਹੈ ਇਹਦੇ ਵੀਰ ਦੇ ਨਾਲ ਕੌਣ ਆ? ਬੱਚੇ ਕਿੰਨੇ ਨੇ?
ਦੋ ਹੀ ਹੈ ਜੀ, ਬੇਟਾ ਤੇ ਬੇਟੀ।
ਕੀ ਹੁਣ ਤੁਸੀਂ ਕੀ ਮੰਗ ਕਰਦੇ, ਸਰਕਾਰ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਜੇ ਵੀ ਤੁਹਾਡੇ ਜਿਹੜੇ ਬੱਚੇ ਤੇ ਗੋਲੀ ਮਾਰੀ ਆ, ਪੈਸੇ ਖੋਏ ਗਏ, ਕੀ ਕਹਿਣਾ ਚਾਹੁੰਦੇ ਤੁਸੀਂ?
ਤੇ ਪੈਸੇ ਹੀ ਸਾਨੂੰ ਮਿਲ ਜਾਣ, ਸਰਕਾਰੀ ਹਸਪਤਾਲ ਕੋਈ ਸਾਡਾ ਇਲਾਜ ਹੀ ਹੋ ਜੇ।
ਹੂੰ।
ਠੀਕ ਹੈ ਨਾ।
ਸਰ, ਇੱਕ ਰਸੂਲਪੁਰ ਗੋਲੀ ਚੱਲਣ ਦੀ ਸਰ ਘਟਨਾ ਸਾਹਮਣੇ ਆਈ, ਕੀ ਸਰ ਮਾਮਲਾ ਕਰ ਕੀ ਕਾਰਵਾਈ ਕੀਤੀ ਗਈ?
ਉਹਦੇ ਹੁਣ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸਾਡੇ ਐਸਐਚਓ ਸਾਹਿਬ ਨੂੰ, ਕਸ਼ਮੀਰ ਸਿੰਘ ਜੀ ਨੂੰ, ਸਦਰ ਥਾਣੇ Tarn taran ਦੇ ਵਿੱਚ ਵੀ ਉੱਥੇ ਕੀ ਪਰਮਜੀਤ ਪੁੱਤਰ ਹਰਬੰਸ ਸਿੰਘ ਰਸੂਲਪੁਰ ਦਾ ਹੈਗਾ ਤੇ ਗੈਸ ਏਜੰਸੀ 'ਚ ਕੰਮ ਕਰਦਾ ਹੈਗਾ, ਸੂਦ ਗੈਸ ਏਜੰਸੀ। ਤੇ ਇਹਦੇ ਨਾਲ ਇੱਕ ਕਿੱਦਾਂ ਕੈਲੰਡਰ ਸੀਗਾ ਤੇ ਇਹਨਾਂ ਨੇ ਵਾਸ਼ਰੂਮ ਵਾਸਤੇ ਗੱਡੀ ਰੋਕੀ ਆਪਣੀ। ਜਿੱਥੇ ਗੱਡੀ ਰੋਕੀ ਸੀ ਉਹਦੇ ਤਿੰਨ ਮੁੰਡੇ ਪਹਿਲੇ ਖੜੇ ਸੀਗੇ ਤੇ ਜਿਸ ਵੇਲੇ ਉਹ ਵਾਸ਼ਰੂਮ ਕਰਨ ਲੱਗ ਪਏ ਤੇ ਉਹ ਤਿੰਨੋਂ ਮੁੰਡੇ ਇਹਦੇ ਕੋਲ ਆ ਕੇ ਕਹਿੰਦੇ ਵੀ ਸਾਨੂੰ ਆਪਣਾ ਮੋਬਾਈਲ ਦੇ ਦਿਓ। ਉਹ ਕਹਿੰਦਾ ਮੈਂ ਮੋਬਾਈਲ ਨਹੀਂ ਲੈਣਾ। ਇਹਨਾਂ ਦੇ ਹੱਥਾਪਾਈ ਹੋ ਗਈ। ਜਦ ਹੁਣ ਚੋਂ ਇੱਕ ਬੰਦੇ ਨੇ ਕੱਢ ਕੇ ਤੇ ਉਹਦੇ ਫਾਇਰ ਕੀਤੇ ਹੈਗੇ ਤੇ ਉਹਦੇ ਪੈਰ 'ਚ ਫਾਇਰ ਲੱਗਿਆ ਗਿਆ ਪਰਮਜੀਤ ਦੇ। ਉਹਨੂੰ ਹਸਪੀਟਲ ਭੇਜਿਆ ਹੈ, ਉਹਦਾ ਬਿਆਨ ਵਗੈਰਾ ਲਿਖਣਾ ਹੈਗਾ ਤੇ ਜੋ ਬਿਆਨ ਲਿਖਾਏਗਾ ਉਸ ਹਿਸਾਬ ਨਾਲ ਉਹਦੀ ਕਾਰਵਾਈ ਕੀਤੀ ਜਾਏਗੀ।
ਕੋਈ ਸਰ ਪੈਸਾ ਵੀ ਕੋਈ ਖੋਹ ਵੀ ਹੋਈ ਗਈ?
ਉਹ ਹੁਣ ਹਲੇ ਬਿਆਨ ਲਿਖਣਾ ਹੈਗਾ ਹਲੇ, ਜੇ ਬਿਆਨ 'ਚ ਲਿਖਾਏਗਾ, ਪੈਸੇ ਹੋਣਗੇ ਤੇ ਪਤਾ ਲੱਗ ਜਾਏਗਾ ਕਿੰਨੇ ਪੈਸੇ ਹੈਗੇ।
ਪਰਿਵਾਰ ਵਾਲੇ ਕਹਿ ਰਹੇ ਕੋਈ 50, 60, 70,000 ਰੁਪਇਆ ਹੈਗਾ ਸੀ, ਰੱਖੋਗੇ ਲੈ ਕੇ ਜੀ ਉਹ।
ਪਰ ਜਿਹੜੇ ਮੌਕੇ ਤੇ ਪਰਿਵਾਰ ਨਹੀਂ ਨਾ ਸੀਗਾ, ਮੌਕੇ ਤੇ ਉਹੀ ਬੰਦਾ ਸੀਗਾ ਜਿਹਦੇ ਨਾਲ ਵਾਰਦਾਤ ਹੋਈ ਹੈਗੀ ਹੈ।
ਜੀ।
ਉਹ ਜੋ ਕਹੇਗਾ, ਭਾਵੇਂ 50 ਹੋਣਗੇ ਭਾਵੇਂ 10 ਹੋਣਗੇ, ਤੇ ਉਹ ਸਾਰੇ ਜੋ ਕਹੇਗਾ ਉਹੀ ਲਿਖਿਆ ਜਾਏਗਾ ਨਾਲ।
ਠੀਕ ਹੈ, ਠੀਕ।
Thank you.